ਜੈ ਸ਼੍ਰੀ ਰਾਮ।
ਸਵਾਗਤ ਹੈ ਤੁਹਾਡੇ ਚੈਨਲ ਦੇ ਵਿੱਚ।
ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਤੁਹਾਨੂੰ ਇੱਕ ਉਮੀਦਵਾਰ ਦੇ ਕੇ ਵਾਰਡ ਨੰਬਰ 11 ਤੋਂ ਉਤਾਰਿਆ ਗਿਆ, ਕੀ ਕਹੋਗੇ ਪਹਿਲਾਂ?
ਮੈਂ ਵਾਰਡ ਨੰਬਰ 11 ਦੇ ਸਾਰੇ ਨਿਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਵੋਟ ਤੇ ਸਪੋਰਟ ਕਰੋ।
ਤੇ ਕੀ ਕੀ ਕੰਮ ਨੇ ਮੈਮ ਵਾਰਡ ਦੇ ਵਿੱਚ, ਕਿਸ ਤਰ੍ਹਾਂ ਦੀ ਜਿਹੜੀ ਸਮੱਸਿਆਵਾਂ ਨੇ?
ਜੋ ਵੀ ਵਾਰਡ ਦੀਆਂ ਸਮੱਸਿਆ ਨੇ, ਕਿਸੇ ਵੀ ਤਰ੍ਹਾਂ ਦੀ, ਕੋਈ ਪਾਣੀ ਦੀ ਸਮੱਸਿਆ, ਕੋਈ ਬਿਜਲੀ ਦੀ ਸਮੱਸਿਆ ਹੋਵੇ।
ਗਲੀ ਦੀ ਹੈਗੀ ਹੈ, ਕੱਚੀਆਂ ਗਲੀਆਂ ਹੈਗੀਆਂ ਭਾਜੀ, ਕੱਚੀਆਂ ਗਲੀਆਂ ਨੂੰ ਵੀ ਆਪਾਂ ਪੂਰਾ ਉਹ ਕਰਾਂਗੇ, ਕੱਚੀ ਗਲੀ ਪੱਕੀ ਬਣਾਵਾਂਗੇ ਪੂਰੀ। ਇੱਕ ਰਾਸ਼ਨ ਕਾਰਡ ਵਗੈਰਾ ਦੀ ਉਹ ਵੀ ਆਈ। ਸੈਂਟਰ ਤੋਂ ਜਿਹੜੀਆਂ ਵੀ ਸਕੀਮਾਂ ਆ ਰਹੀਆਂ ਨਾ ਭਾਜੀ, ਉਹ ਸਕੀਮਾਂ ਇੱਥੇ ਮਿਲ ਨਹੀਂ ਰਹੀਆਂ ਤੇ ਆਪਾਂ ਉਹਨਾਂ ਨੂੰ ਸੈਂਟਰ ਦੀਆਂ ਸਕੀਮਾਂ ਨੂੰ ਇਹ ਪਾਰਟੀ ਨਾਲ ਮਿਲ ਕੇ ਆਪਾਂ ਜਿਹੜੇ ਉਮੀਦਵਾਰ ਲਲਿਤਾ ਜੀ ਹੈ, ਇਹ ਇੱਥੇ ਲੈ ਕੇ ਆਉਣਗੇ, ਲੋਕਾਂ ਨੂੰ ਘਰ ਘਰ ਇਹ ਸਕੀਮ ਪਹੁੰਚਾਉਣਗੇ ਜਿਹੜੀਆਂ ਵੀ ਸਕੀਮਾਂ ਆਪਣੇ ਸੈਂਟਰ ਸਰਕਾਰ ਵੱਲੋਂ ਆ ਰਹੀਆਂ।
ਕਿੱਦਾਂ ਦੀਆਂ ਦੇਖਦੇ ਹੋ ਕੇਂਦਰ ਸਰਕਾਰ ਵੱਲੋਂ ਕਿਸ ਤਰ੍ਹਾਂ ਦੀਆਂ ਰਣਨੀਤੀਆਂ ਤਿਆਰ ਕੀਤੀਆਂ ਗਈਆਂ ਨੇ, ਕੀ ਕੀ ਜਿਹੜੀ ਸਕੀਮ ਅਵੇਲੇਬਲ ਹੈ ਜੋ?
ਸਰ, ਪੰਜਾਬ ਸਰਕਾਰ ਨੇ ਤਾਂ ਸਰ ਸੈਂਟਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਆ ਰਹੀਆਂ ਸੀ ਉਹ ਤਾਂ ਜਾਗਰੂਕ ਨਹੀਂ ਕੀਤਾ ਲੋਕਾਂ ਨੂੰ। ਜਿੱਦਾਂ ਕਿ ਲੋਨ ਸੁਵਿਧਾ ਘਰ ਘਰ ਜਿਹੜੇ ਆਪਣੇ ਕੀਤੀ ਹੋਈ ਹੈ ਕਿ ਗਰੀਬ ਤੋਂ ਗਰੀਬ ਪਰਿਵਾਰ ਹੈ ਜਿਹੜਾ, ਉਹ ਵੀ ਲੋਨ ਲੈ ਕੇ ਆਪਦਾ ਕੰਮ ਚਲਾ ਸਕਦਾ। ਪ੍ਰਧਾਨ ਮੰਤਰੀ ਮੁਦਰਾ ਯੋਜਨਾ ਵਗੈਰਾ ਹੈ, ਲੱਖ ਰੁਪਏ ਦੀ ਜਿਹੜੀ ਸਕੀਮ ਆ ਰਹੀ ਹੈ ਉਹ ਵੀ ਨਹੀਂ ਕਿਸੇ ਲੋਕਾਂ ਨੂੰ ਦੱਸ ਰਹੇ ਹੈ।
1 ਲੱਖ ਰੁਪਏ ਦੀ ਸਕੀਮ ਹੈ ਜਿਹੜੀ।
ਘਰ ਘਰ ਸਿਲੰਡਰ ਪਹੁੰਚਾਏ ਜਾ ਰਹੇ ਹੈ, ਗੈਸ ਸਿਲੰਡਰ ਜਿਹੜੇ ਆ ਘਰ ਘਰ ਰਸੋਈ ਗੈਸ ਯੋਜਨਾ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਲਾਗੂ ਕੀਤੀ ਸੀ, ਉਹਨਾਂ ਤੋਂ ਵੀ ਅਣਜਾਣ ਰੱਖਿਆ ਹੈ।
ਸਿਲਾਈ ਮਸ਼ੀਨਾਂ ਦਿੱਤੀਆਂ ਜਾ ਰਹੀਆਂ ਆ।
ਸਿਲਾਈ ਮਸ਼ੀਨਾਂ ਵਗੈਰਾ ਤੇ ਹੋਰ ਵੀ ਸਰ ਬਹੁਤ ਸੈਂਟਰ ਤੋਂ ਜਿਹੜੀਆਂ ਸਕੀਮਾਂ ਹੈ ਉਹ ਆਪਾਂ ਲੋਕਾਂ ਨੂੰ ਕਰਾਂਗੇ ਸਰ।
ਤੇ ਅੱਜ ਫਿਰ ਵਾਰਡ ਦੇ ਵਿੱਚ ਤਾਂ ਉਮੀਦਵਾਰ ਉਤਾਰੇ ਗਏ ਨੇ ਭਾਰਤੀ ਜਨਤਾ ਪਾਰਟੀ ਵੱਲੋਂ, ਕੀ ਅਪੀਲ ਕਰਦੇ ਹੋ, ਕਿਸ ਤਰ੍ਹਾਂ ਜਿਹੜੀਆਂ ਵਾਰਡ ਦੀਆਂ ਸਮੱਸਿਆ ਨੂੰ ਹੱਲ ਹੋਏਗਾ?
ਹਾਂਜੀ। ਭਾਜੀ, ਵਾਰਡ ਦੀਆਂ ਜਿਹੜੀਆਂ ਸਮੱਸਿਆ ਸਰ, ਗਲੀਆਂ ਦੀ ਹੈ, ਪਾਣੀ ਦੀ ਹੈ, ਸੀਵਰੇਜ ਨਹੀਂ ਪਏ ਹੋਏ ਬਹੁਤ ਸਾਲਾਂ ਤੋਂ, ਘੱਟੋ ਘੱਟ 20 ਸਾਲ ਹੋ ਗਏ ਭਾਜੀ, ਕੋਈ ਵੀ ਪਾਰਟੀ ਨੇ ਇਦਾਂ ਦਾ ਕੰਮ ਨਹੀਂ ਕੀਤਾ ਕਿ ਗਲੀ ਨਾਲੀ, ਹੁਣ ਕਿੰਨੀਆਂ ਬਿਮਾਰੀਆਂ ਗੰਦੇ ਪਾਣੀ ਨਾਲ ਫੈਲ ਰਹੀਆਂ, ਉਹ ਪਾਣੀ ਦਾ ਹੱਲ ਕਰਾਂਗੇ। ਸਭ ਤੋਂ ਪਹਿਲਾਂ ਸਾਡਾ ਇਹ ਬਣਦਾ ਹੈ ਕਿ ਉਸ ਪਾਣੀ ਦਾ ਹੱਲ ਕੀਤਾ ਜਾਏਗਾ। ਸੀਵਰੇਜ ਵਗੈਰਾ ਜਿਹੜੇ ਵੀ ਹੈ ਆਪਾਂ ਪ੍ਰੈਸ਼ਰ ਪਾ ਕੇ ਜਿੰਨਾ ਵੀ ਹੈ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਪੀਲ ਕਰਕੇ ਇਹ ਗਲੀਆਂ ਪੱਕੀ ਕਰਾਵਾਂਗੇ, ਲੋਕਾਂ ਨੂੰ ਇਹ ਸਮੱਸਿਆ ਤੋਂ ਬਾਹਰ ਕੱਢਾਂਗੇ। ਬਾਕੀ ਜਿਹੜੀ ਹੈਗੀ ਹੋਰ ਸਕੀਮਾਂ ਸੈਂਟਰ ਦੀਆਂ ਉਹ ਆਪਾਂ ਚਾਲੂ ਰੱਖਾਂਗੇ, ਜਾਰੀ ਰੱਖਾਂਗੇ।
ਜੀ ਮੈਮ, ਕੀ ਅਪੀਲ ਕਰਦੇ ਹੋ ਵਾਰਡ ਵਾਸੀਆਂ ਨੂੰ, ਕੀ ਕਹੋਗੇ ਵਾਰਡ?
ਹਾਂਜੀ ਜੀ, ਮੈਂ ਸਾਰੇ ਅਪੀਲ ਇਹ ਅਪੀਲ ਕਰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਵੋਟ ਤੇ ਸਪੋਰਟ ਕਰੋ। ਜੋ ਵੀ ਤੁਹਾਡੀਆਂ ਕੋਈ ਵੀ ਸਮੱਸਿਆ ਹੈ, ਹਰ ਸਮੱਸਿਆ ਦਾ ਹੱਲ ਅਸੀਂ ਕਰਾਂਗੇ।